ਗੰਦਮ ਦੀ ਪਟਵਾਰੀ ਪਹਿਲੋਂ ਲਿਸਟਾਂ ਬਣਾਉਂਦੇ ਹਨ, ਗਰਦੌਰੀ ਕਰਦੇ ਹਨ ਕਿ ਫਲਾਣੇ ਜ਼ਿਮੀਂਦਾਰ ਨੇ ਕਿੰਨੀ ਬੀਜੀ ਹੈ, ਫਲਾਣੇ ਨੇ ਕਿੰਨੀ ਬੀਜੀ ਹੈ। ਉਹਦਾ ਗੌਰਮੈਂਟ ਤਖਮੀਨਾ ਲਾਉਂਦੀ ਸੀ ਕਿ ਅਸਾਂ ਇੰਨੀ ਕਣਕ ਖਰੀਦਣੀ, ਉਸ ਹਿਸਾਬ ਨਾਲ ਉਸ ਬੰਦੇ ਨੂੰ ਬਾਰਦਾਨਾ ਇਸ਼ੂ ਹੁੰਦਾ ਹੈ। ਐਰਕਾ ਸਾਰੇ ਨਾਲ ਡਿਜੀਟਲ ਇੱਕ ਲੈਬ ਜਾਰੀ ਕੀਤੀ ਹੈ ਪੋਰਟਲ ਤੇ, ਉਹਦਾ ਨਾਮ ਹੈ ਬਾਰਦਾਨਾ ਐਪ।
ਜੀ।
ਪੜ੍ਹੇ ਲਿਖੇ ਤੇ ਜ਼ਿਮੀਂਦਾਰ ਬਹੁਤ ਘੱਟ ਨੇ। ਚਲੋ ਜਿਹੜੇ ਮੁੰਡੇ ਕੋ ਪੜ੍ਹੇ ਲਿਖੇ ਨੇ, ਵਸ ਕੁੱਟ ਜੜਿਆ ਹਰ ਬੰਦੇ ਨੇ, ਕਿਸੇ ਦੀ ਦਰਖਾਸਤ ਆਨਲਾਈਨ ਜਿਹੜੀ ਹੈ ਨਾ ਉਹ ਐਕਸੈਪਟ ਹੀ ਨਹੀਂ ਹੋਈ। ਐਰਕਾ ਸਰ ਇੰਨਾ ਜ਼ੁਲਮ ਹੋ ਰਿਹਾ ਕਿ ਉਨਤਾਲੀ ਸੌ ਰੁਪਈਆ ਰੇਟ ਹੈ ਤੇ ਜਿਹੜਾ ਮਾਰਕੀਟ ਦੇ ਵਿੱਚ ਰੇਟ ਹੈ ਉਹ ਅਠਾਈ ਸੌ ਰੁਪਈਆ, ਤਿੰਨ ਹਜ਼ਾਰ। ਲੇਕਿਨ ਉਹਦਾ ਵੀ ਨੁਕਸਾਨ ਇਹ ਵੇ ਕਿ ਨਗਦ ਕੈਸ਼ ਜ਼ਿਮੀਂਦਾਰ ਲੈ ਕੇ ਜਾਏ, ਉਹਨੂੰ ਆਂਹਦੇ ਨੇ ਕਣਕ ਦੇ ਜਾ, ਪੈਸੇ ਜਿੱਦਣ ਹੋਣਗੇ ਤੈਨੂੰ ਅਗਲੀ ਫਲੋਰ ਮਿਲਾਂ ਵਾਲੇ ਲੈਣਗੇ, ਜੇ ਨਾ ਲਈ ਤੇ ਫਿਰ ਤੁਹਾਨੂੰ ਕੋਈ ਮਹੀਨਾ ਉਡੀਕਣਾ ਪੈਣਾ। ਤੁਸੀਂ ਸਾਰੇ ਦੱਸੋ ਕਿ ਇੱਕ ਜ਼ਿਮੀਂਦਾਰ ਪਿੰਡ 'ਚ ਰਹਿਣ ਵਾਲੇ ਦੇ ਮਸਲੇ ਮਸਾਇਲ ਲਾਹੌਰ ਆਲੀਸ਼ਾਨ ਕੋਠੀਆਂ 'ਚ ਰਹਿਣ ਵਾਲਿਆਂ ਨੂੰ ਕਿਵੇਂ ਪਤਾ?
ਬਿਲਕੁਲ ਠੀਕ।
ਬਲਾਲ ਯਾਸੀਨ ਨੂੰ ਕੀ ਪਤਾ ਕਿ ਜ਼ਿਮੀਂਦਾਰ ਨੂੰ ਕੀ ਮਸਾਇਲ ਹੈ, ਜਾਂ ਉਜ਼ਮਾ ਬੁਖਾਰੀ ਅੱਜ ਤੱਕ ਪੈਲੀਆਂ 'ਚ ਆਈ ਹੋਵੇ ਜਾਂ ਮਰੀਅਮ ਔਰੰਗਜ਼ੇਬ ਆਈ ਹੋਵੇ, ਉਹਨਾਂ ਨੂੰ ਕੀ ਪਤਾ ਇਹ ਮਸਲੇ ਮਸਾਇਲ ਕੀ ਨੇ। ਸਾਰੇ ਨਾ ਪਹਿਲਾ ਜ਼ੁਲਮ ਤੇ ਕੀਤਾ ਕਿ ਇੰਪੋਰਟਡ ਖਾਦ ਗਿਆਰ੍ਹਵੇਂ ਮਹੀਨੇ ਦੀ ਮੁਲਕ 'ਚ ਆਈ, ਅੱਜ ਤੱਕ ਜ਼ਿਮੀਂਦਾਰ ਨੂੰ ਉਹ ਨਹੀਂ ਮਿਲੀ ਹੈ।
ਕੀ
ਜ਼ਿਮੀਂਦਾਰ ਨੂੰ ਪਟਵਾਰੀ ਹਜ਼ਰਾਤ ਮੁਤਲਕਾ ਜਿੰਨੇ ਵੀ ਨੇ, ਅੱਗੇ ਜਿਹੜਾ ਸਿਸਟਮ ਚੱਲਦਾ, ਫੌਰੀ ਤੌਰ ਤੇ ਉਹਨਾਂ ਦੀ ਮਲਕੀਅਤ ਦਾ ਹਿਸਾਬ ਲਾ ਕੇ ਉਹਨਾਂ ਨੂੰ ਬਾਰਦਾਨਾ ਇਸ਼ੂ ਕੀਤਾ ਜਾਏ।
ਜੀ।
ਗੌਰਮੈਂਟ ਦੀਆਂ ਪਾਲਿਸੀਆਂ ਬਣਦਿਆਂ ਬਣਦਿਆਂ ਬੜਾ ਚਿਰ ਲੱਗਦਾ।
ਹਾਂ।
ਕਣਕ ਅਗਰ ਅੱਲਾਹ ਪਾਕ ਨੇ ਧੁੱਪਾਂ ਲਾਈਆਂ ਤੇ ਠੀਕ ਪੰਦਰਾਂ ਦਿਨਾਂ ਬਾਅਦ ਖਤਮ ਹੋ ਜਾਣੀ ਹੈ।
ਹਾਂ।
ਇਹਨਾਂ ਦੀਆਂ ਪਾਲਿਸੀਆਂ ਬਣਨੀਆਂ ਨੇ ਜੂਨ ਦੇ ਬਜਟ ਤੋਂ ਬਾਅਦ ਜਾ ਕੇ, ਜ਼ਿਮੀਂਦਾਰ ਖਤਮ ਹੋ ਜਾਣਾ।
ਹਾਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਸਾਡੇ ਦੇਸ਼ ਪੰਜਾਬ ਦੇ ਵਿੱਚ ਤੇ ਸਾਡੇ ਪੂਰੇ ਪਾਕਿਸਤਾਨ ਦੇ ਵਿੱਚ ਅਲਹਮਦੁਲਿਲਾ ਕਣਕ ਦੀਆਂ ਫਸਲਾਂ ਪੱਕ ਚੁੱਕੀਆਂ ਨੇ, ਗੰਦਮ ਦੀਆਂ ਕਟਾਈਆਂ ਸ਼ੁਰੂ ਹੋ ਚੁੱਕੀਆਂ ਨੇ। ਪਿਆਰਿਓ, ਸਾਡਾ ਕਿਸਾਨ ਇਸ ਵੇਲੇ ਇੰਤਹਾਈ ਪਰੇਸ਼ਾਨੀ ਦੇ ਆਲਮ ਦੇ ਵਿੱਚ ਏ। ਪਿਆਰਿਓ, ਸਾਡੀ ਹਕੂਮਤ ਵੱਲੋਂ ਨਾ ਤੇ ਕਿਸਾਨਾਂ ਨੂੰ ਬਾਰਦਾਨਾ ਮੁਹੱਈਆ ਕੀਤਾ ਜਾ ਰਿਹਾ ਹੈ ਤੇ ਨਾ ਹੀ ਸਰਕਾਰੀ ਨਿਰਖ ਜਿਹੜੇ ਆਪੋਂ ਸਾਡੀ ਪੰਜਾਬ ਦੀ ਸੂਬਾਈ ਹਕੂਮਤ ਨੇ ਮੁਕੱਰਰ ਕੀਤੇ ਨੇ, ਉਹਨਾਂ ਨਿਰਖਾਂ ਦੇ ਉੱਤੇ ਕਿਸਾਨਾਂ ਕੋਲੋਂ ਗੰਦਮ ਖਰੀਦੀ ਜਾ ਰਹੀ ਹੈ। ਕਿਸਾਨ ਮੌਸਮੀ ਹਾਲਾਤ ਤੋਂ ਖੌਫਜ਼ਦਾ ਨੇ ਔਰ ਆਪਣੀ ਕੀਮਤ ਸਰਕਾਰੀ ਰੇਟ ਤੋਂ ਵੀ ਥੱਲੇ, ਯਾਨੀ ਸਤਾਈ ਅਠਾਈ ਸੌ ਤਿੰਨ ਹਜ਼ਾਰ ਦੇ ਕਰੀਬ ਵੇਚਣ ਦੇ ਉੱਤੇ ਮਜਬੂਰ ਨੇ।
ਪਿਆਰਿਓ, ਸਾਡੇ ਪੰਜਾਬ ਅਸੈਂਬਲੀ ਦੇ ਫਲੋਰ ਦੇ ਉੱਤੇ ਸਾਡੇ ਗੁਜਰਾਂਵਾਲਾ ਦੇ ਹੀ ਇੱਕ ਨਵਾਜ਼ ਲੀਗੀ ਮੈਂਬਰ ਸੂਬਾਈ ਅਸੈਂਬਲੀ ਕੈਸਰ ਇਕਬਾਲ ਸੰਧੂ ਹੋਰਾਂ ਨੇ ਕੁਝ ਦਿਹਾੜੇ ਪਹਿਲੇ ਆਪਣੀ ਸਪੀਚ ਦੇ ਵਿੱਚ ਤਮਾਮ ਅਸੈਂਬਲੀ ਮੈਂਬਰਾਂ ਨੂੰ ਤੇ ਮੁਹਤਰਮਾ ਵਜ਼ੀਰ ਆਲਾ ਪੰਜਾਬ ਮਰੀਅਮ ਨਵਾਜ਼ ਸ਼ਰੀਫ ਹੋਰਾਂ ਨੂੰ ਕਿਸਾਨਾਂ ਦੀਆਂ ਤਕਾਲੀਫ, ਉਹਨਾਂ ਦੀਆਂ ਪਰੇਸ਼ਾਨੀਆਂ ਤੋਂ ਆਗਾਹ ਕੀਤਾ, ਲੇਕਿਨ ਹਕੂਮਤ ਵੱਲੋਂ ਅੱਜ ਤਾਈਂ ਵੀ, ਜਿਸ ਵੇਲੇ ਅਸੀਂ ਇਹ ਪ੍ਰੋ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਕਿਸਾਨਾਂ ਦੇ ਭਲੇ ਵਾਸਤੇ, ਕਿਸਾਨਾਂ ਦੇ ਮਸਾਇਲ ਦੇ ਅਜ਼ਾਲੇ ਦੇ ਵਾਸਤੇ ਕਿਸੇ ਕਿਸਮ ਦੇ ਕੋਈ ਇਕਦਾਮ ਨਹੀਂ ਕੀਤੇ ਗਏ। ਪਿਆਰਿਓ, ਸਾਡੇ ਨਾਲ ਅੱਜ ਮੌਜੂਦ ਨੇ ਸਾਡੇ ਪਿੰਡ ਦੇ ਨੰਬਰਦਾਰ, ਸਾਡੇ ਇਲਾਕੇ ਦੀ ਮਾਰੂਫ ਸ਼ਖਸੀਅਤ ਤੇ ਜ਼ਿਮੀਂਦਾਰ ਨੇ, ਗੁਜਰਾਂਵਾਲਾ ਡਿਵੀਜ਼ਨ ਦੀ ਜਿਹੜੀ ਅੰਜੁਮਨ ਕਾਸ਼ਤਕਾਰਾਨ ਛੋਟੇ ਜ਼ਿਮੀਂਦਾਰਾਂ ਦੀ, ਉਹਦੇ ਡਿਵੀਜ਼ਨਲ ਸਦਰ ਵੀ ਨੇ। ਨਾਮੇ ਨਾਮੀ ਇਸਮੇ ਗਿਰਾਮੀ ਹੈ ਮੁਹੰਮਦ ਨਵਾਜ਼ ਗੁੱਜਰ। ਆਓ ਇਹਨਾਂ ਤੋਂ ਪੁੱਛਨੇ ਆ ਕਿ ਸਾਡੇ ਕਾਸ਼ਤਕਾਰਾਂ, ਬਿਲਖਸੂਸ ਸਾਡੇ ਛੋਟੇ ਜ਼ਿਮੀਂਦਾਰਾਂ ਜਿਹੜੇ ਨੇ, ਉਹਨਾਂ ਦੇ ਫਿਲ ਵਕਤ ਕੀ ਮਸਾਇਲ ਨੇ ਤੇ ਉਹਨਾਂ ਦੇ ਮਸਾਇਲ ਦਾ ਹੱਲ ਕੀ ਹੈ। ਅਸਲਾਮ ਅਲੈਕਮ ਜੀ ਲੰਬੜ ਸਾਹਿਬ।
ਵਾਲੇਕੁਮ ਸਲਾਮ ਜੀ।
ਇਹ ਦੱਸੋ ਕਿ ਤੁਸੀਂ ਮਾਸ਼ਾਅੱਲਾ ਪੂਰੇ ਗੁਜਰਾਂਵਾਲਾ ਡਿਵੀਜ਼ਨ ਦੇ ਕਾਸ਼ਤਕਾਰਾਂ ਦੇ ਨੁਮਾਇੰਦੇ ਹੋ, ਬਿਲਖਸੂਸ ਸਾਡੇ ਛੋਟੇ ਜ਼ਿਮੀਂਦਾਰਾਂ ਜਿਹੜੇ ਨੇ, ਤੇ ਜ਼ਿਮੀਂਦਾਰ ਬੜਾ ਪਰੇਸ਼ਾਨ ਹੈ ਇਸ ਵੇਲੇ। ਸਾਡੇ ਜ਼ਿਮੀਂਦਾਰ ਦੇ ਇਸ ਵੇਲੇ ਮਸਲੇ ਕੀ ਨੇ, ਅਜਿਹੇ ਮਸਲੇ ਜਿਹੜੇ ਫੌਰੀ ਨੌਈਅਤ ਦਾ ਹੱਲ ਮੰਗਦੇ ਨੇ, ਜਿਨ੍ਹਾਂ ਨੂੰ ਸਾਡੀ ਵਜ਼ੀਰ ਆਲਾ ਪੰਜਾਬ, ਸਾਡੇ ਵਜ਼ੀਰ ਖੁਰਾਕ ਪੰਜਾਬ ਦੇ ਜਿਹੜੇ ਨੇ, ਸਾਡੇ ਵਜ਼ੀਰ ਜ਼ਰਾਤ ਜਿਹੜੇ ਨੇ ਪੰਜਾਬ ਦੇ, ਉਹਨਾਂ ਨੂੰ ਟਾਪ ਪ੍ਰਾਇਓਰਟੀ ਦੇ ਉੱਤੇ ਜਿਹੜੇ ਮਸਲੇ ਹੱਲ ਕਰਨੇ ਚਾਹੀਦੇ ਨੇ, ਉਹ ਬਰਾਹੇ ਕਰਮ ਸਾਨੂੰ ਦੱਸੋ ਜੀ।
ਸਰ, ਮਸਲਾ ਤੇ ਇਹ ਵੇ ਕਿ ਗੰਦਮ ਦੀ ਫਸਲ ਜਿਹੜੀ ਹੈ ਬਿਲਕੁਲ ਤਿਆਰ ਹੈ। ਇਹਦੀ ਕਟਾਈ ਬਾਰਿਸ਼ਾਂ ਦੀ ਵਜ੍ਹਾ ਨਾਲ ਮੁਤਾਸਰ ਹੈ, ਨਹੀਂ ਤੇ ਹੁਣ ਨੂੰ ਸ਼ੁਰੂ ਹੋ ਜਾਣੀ ਸੀ। ਇਹਦਾ ਤਰੀਕੇਕਾਰ ਹੁੰਦਾ ਸੀ ਕਿ ਗੰਦਮ ਦੀ ਪਟਵਾਰੀ ਪਹਿਲੋਂ ਲਿਸਟਾਂ ਬਣਾਉਂਦੇ ਹਨ, ਗਰਦੌਰੀ ਕਰਦੇ ਹਨ ਕਿ ਫਲਾਣੇ ਜ਼ਿਮੀਂਦਾਰ ਨੇ ਕਿੰਨੀ ਬੀਜੀ ਹੈ, ਫਲਾਣੇ ਨੇ ਕਿੰਨੀ ਬੀਜੀ ਹੈ। ਉਹਦਾ ਗੌਰਮੈਂਟ ਤਖਮੀਨਾ ਲਾਉਂਦੀ ਸੀ ਕਿ ਅਸਾਂ ਇੰਨੀ ਕਣਕ ਖਰੀਦਣੀ, ਉਸ ਹਿਸਾਬ ਨਾਲ ਉਸ ਬੰਦੇ ਨੂੰ ਬਾਰਦਾਨਾ ਇਸ਼ੂ ਹੁੰਦਾ ਹੈ। ਐਰਕਾ ਸਾਰੇ ਨਾਲ ਡਿਜੀਟਲ ਇੱਕ ਲੈਬ ਜਾਰੀ ਕੀਤੀ ਹੈ ਪੋਰਟਲ ਤੇ, ਉਹਦਾ ਨਾਮ ਹੈ ਬਾਰਦਾਨਾ ਐਪ ਪੜ੍ਹੇ ਲਿਖੇ ਤੇ ਜ਼ਿਮੀਂਦਾਰ ਬਹੁਤ ਘੱਟ ਨੇ।
ਜੀ।
ਚਲੋ ਜਿਹੜੇ ਮੁੰਡੇ ਕੋ ਪੜ੍ਹੇ ਲਿਖੇ ਨੇ, ਵਸ ਕੁੱਟ ਜੜਿਆ ਹਰ ਬੰਦੇ ਨੇ, ਕਿਸੇ ਦੀ ਦਰਖਾਸਤ ਆਨਲਾਈਨ ਜਿਹੜੀ ਹੈ ਨਾ ਉਹ ਐਕਸੈਪਟ ਹੀ ਨਹੀਂ ਹੋਈ।
ਅੱਛਾ।
ਠੀਕ ਹੈ, ਉਹਦੀ ਲਾਸਟ ਡੇਟ ਇਹਨਾਂ ਸਤਾਰਾਂ ਅਪ੍ਰੈਲ ਦਿੱਤੀ ਸੀ, ਉਹ ਵੀ ਲੰਘ ਗਈ ਹੈ।
ਹੂੰ।
ਜਿਹੜੇ ਇਲਾਕਿਆਂ 'ਚ ਗੰਦਮ ਸ਼ੁਰੂ ਹੋਈ ਹੈ, ਮੰਡੀ 'ਚ ਗੰਦਮ ਗਈ ਹੈ, ਉਹ ਜਿਹੜੇ ਮਾਫੀਆ ਬੈਠਾ, ਆੜਤੀ ਬੈਠਾ, ਉਹ ਆਂਦਾ ਅਠਾਈ ਸੌ ਰੁਪਏ ਦੇਖ ਲਓ ਜਾਂ ਉਨੱਤੀ ਸੌ ਜਾਂ ਤਿੰਨ ਹਜ਼ਾਰ ਰੁਪਏ 'ਚ।
ਉਹ ਦੱਸੋ ਵੀ ਉਨਤਾਲੀ ਸੌ ਰੁਪਈਆ ਗਵਰਨਮੈਂਟ ਦਾ ਰੇਟ ਹੈ। ਪਿਛਲੇ ਸਾਲ ਗਵਰਨਮੈਂਟ ਦਾ ਉਨਤਾਲੀ ਸੌ ਰੁਪਈਆ ਸੀ, ਓਪਨ ਮਾਰਕੀਟ 'ਚ ਗੰਦਮ ਦਾ ਰੇਟ ਪੰਜ ਹਜ਼ਾਰ ਰੁਪਈਆ ਸੀ।
ਹੂੰ
ਤੇ ਲੋਕਾਂ ਦੇ ਅੰਦਰਾਂ ਜੋ ਇਹਨਾਂ ਜ਼ਬਰਦਸਤੀ ਉਨਤਾਲੀ ਸੌ 'ਚ ਲਈ ਸੀ। ਇੰਜ ਕਣਕ ਨੂੰ ਫੜਦੇ ਆ ਜਿਵੇਂ ਹੀਰੋਇਨ ਫੜੀ ਦੀ ਹੈ ਜਾ ਕੇ। ਐਰਕਾ ਸਰ ਇੰਨਾ ਜ਼ੁਲਮ ਹੋ ਰਿਹਾ ਕਿ ਉਨਤਾਲੀ ਸੌ ਰੁਪਈਆ ਰੇਟ ਹੈ ਤੇ ਜਿਹੜਾ ਮਾਰਕੀਟ ਦੇ ਵਿੱਚ ਰੇਟ ਹੈ ਉਹ ਅਠਾਈ ਸੌ ਰੁਪਈਆ, ਤਿੰਨ ਹਜ਼ਾਰ। ਲੇਕਿਨ ਉਹਦਾ ਵੀ ਨੁਕਸਾਨ ਇਹ ਵੇ ਕਿ ਨਗਦ ਕੈਸ਼ ਜ਼ਿਮੀਂਦਾਰ ਲੈ ਕੇ ਜਾਏ, ਉਹਨੂੰ ਆਂਹਦੇ ਨੇ ਕਣਕ ਦੇ ਜਾ, ਪੈਸੇ ਜਿੱਦਣ ਹੋਣਗੇ ਤੈਨੂੰ ਅਗਲੀ ਫਲੋਰ ਮਿਲਾਂ ਵਾਲੇ ਲੈਣਗੇ, ਜੇ ਨਾ ਲਈ ਤੇ ਫਿਰ ਤੁਹਾਨੂੰ ਕੋਈ ਮਹੀਨਾ ਉਡੀਕਣਾ ਪੈਣਾ। ਦੂਸਰੇ ਨੰਬਰ ਤੇ ਸਾਰੇ ਵਜ਼ੀਰ ਆਲਾ ਸਾਹਿਬਾਂ ਨਵੀਆਂ ਆਈਆਂ ਨੇ, ਇਹਨਾਂ ਨੇ ਵਜ਼ੀਰ ਖੁਰਾਕ ਬਣਾਇਆ ਬਲਾਲ ਯਾਸੀਨ, ਲਾਹੌਰ ਰਹਿਣ ਵਾਲਾ। ਨਾਲ ਉਹਦੇ ਪ੍ਰੈਸ ਕਾਨਫਰੰਸ ਕਰਦੀਆਂ ਨੇ ਉਜ਼ਮਾ ਬੁਖਾਰੀ ਸਾਹਿਬਾ, ਮਰੀਅਮ ਔਰੰਗਜ਼ੇਬ ਸਾਹਿਬਾ। ਤੁਸੀਂ ਸਾਰੇ ਦੱਸੋ ਕਿ ਇੱਕ ਜ਼ਿਮੀਂਦਾਰ ਪਿੰਡ 'ਚ ਰਹਿਣ ਵਾਲੇ ਦੇ ਮਸਲੇ ਮਸਾਇਲ ਲਾਹੌਰ ਆਲੀਸ਼ਾਨ ਕੋਠੀਆਂ 'ਚ ਰਹਿਣ ਵਾਲਿਆਂ ਨੂੰ ਕਿਵੇਂ ਪਤਾ?
ਬਿਲਕੁਲ ਠੀਕ।
ਬਲਾਲ ਯਾਸੀਨ ਨੂੰ ਕੀ ਪਤਾ ਕਿ ਜ਼ਿਮੀਂਦਾਰ ਨੂੰ ਕੀ ਮਸਾਇਲ ਹੈ, ਜਾਂ ਉਜ਼ਮਾ ਬੁਖਾਰੀ ਅੱਜ ਤੱਕ ਪੈਲੀਆਂ 'ਚ ਆਈ ਹੋਵੇ ਜਾਂ ਮਰੀਅਮ ਔਰੰਗਜ਼ੇਬ ਆਈ ਹੋਵੇ, ਉਹਨਾਂ ਨੂੰ ਕੀ ਪਤਾ ਇਹ ਮਸਲੇ ਮਸਾਇਲ ਕੀ ਨੇ?
ਬਿਲਕੁਲ।
ਜਿਹੜੇ ਸਾਡੇ ਮਕਾਮੀ ਜ਼ਿਮੀਂਦਾਰ ਐਮਪੀਏ ਨੇ, ਉਹਨਾਂ ਨੂੰ ਉੱਥੇ ਗਾਂਹ ਜਾਣ ਹੀ ਨਹੀਂ ਦਿੰਦੇ।
ਹਾਂ
ਉਹਨਾਂ ਦੀ ਅਪਰੋਚ ਕੋਈ ਨਹੀਂ, ਉਹਨਾਂ ਨੂੰ ਸਿਰਫ ਐਮਪੀਏ ਦੀ ਸ਼ਿਪ ਤੱਕ। ਫਿਰ ਉਹ ਵਿਚਾਰੇ ਇੰਨੇ ਮਜਬੂਰ ਨੇ ਕਿ ਖੁੱਲ੍ਹ ਕੇ ਮਰੀਅਮ ਨਵਾਜ਼ ਸਾਹਿਬਾ ਨੂੰ, ਵਜ਼ੀਰ ਆਲਾ ਸਾਹਿਬਾ ਨੂੰ ਇਹ ਗੱਲ ਆਖ ਹੀ ਨਹੀਂ ਸਕਦੇ ਕਿ ਸਾਡੇ ਜ਼ਿਮੀਂਦਾਰ ਨੂੰ ਇਹ ਮਸਲਾ ਮਸਾਇਲ ਹੈ। ਅਸੀਂ ਪਿੰਡਾਂ ਦੇ ਵਿੱਚੋਂ ਵੋਟ ਲਏ ਨੇ, ਅਸੀਂ ਉਹਨਾਂ ਲੋਕਾਂ ਦੇ ਵਿੱਚ ਰਹਿੰਦੇ ਹਾਂ, ਵਸਨੇ ਹਾਂ, ਬਾਹਰ ਜਦੋਂ ਨਿਕਲਦੇ ਹਾਂ ਲੋਕੀ ਸਾਨੂੰ ਗਾਲਾਂ ਕੱਢਦੇ ਨੇ।
ਹੂੰ
ਸਰ ਇਹ ਵੇਖੋ ਨਾ, ਜਿਹੜਾ ਵੀ ਕੰਮ ਕਰਨਾ ਉਹਦੀ ਇੱਕ ਕਮੇਟੀ ਬਣਾਉਣ ਵਾਸਤੇ ਉਹ ਲੋਕ ਚਾਹੀਦੇ ਨੇ ਜਿਹੜਾ ਉਹਨੂੰ ਤਜਰਬਾ ਰੱਖਦੇ ਨੇ, ਜਿਹੜਾ ਉਹਨੂੰ ਕਰ ਸਕਦੇ ਨੇ। ਹੁਣ ਇਹਨੂੰ ਬਲਾਲ ਯਾਸੀਨ ਨੂੰ ਜਾਂ ਮਰੀਅਮ ਔਰੰਗਜ਼ੇਬ ਨੂੰ ਜਾਂ ਉਜ਼ਮਾ ਬੁਖਾਰੀ ਨੂੰ ਤੇ ਨਹੀਂ ਪਤਾ ਵੀ ਕਿਵੇਂ ਖਾਦ ਪਈ ਹੈ, ਕਿਵੇਂ ਜ਼ਿਮੀਂਦਾਰ ਕਣਕ ਵੱਢਣੀ ਹੈ, ਕਿਵੇਂ ਨਹੀਂ ਵੱਢਣੀ।
ਕਿੰਨੇ ਉਹਦੇ ਅਖਰਾਜਾਤ ਆਏ ਨੇ।
ਸਰ ਇਹਨਾਂ ਪਹਿਲਾ ਜ਼ੁਲਮ ਤੇ ਕੀਤਾ ਕਿ ਇੰਪੋਰਟਡ ਖਾਦ ਗਿਆਰ੍ਹਵੇਂ ਮਹੀਨੇ ਦੀ ਮੁਲਕ 'ਚ ਆਈ, ਅੱਜ ਤੱਕ ਜ਼ਿਮੀਂਦਾਰ ਨੂੰ ਨਹੀਂ ਮਿਲੀ ਹੈ।
ਕੀ ਹਾਂ, ਗੋਦਾਮਾਂ 'ਚ ਇਹਨਾਂ ਰੱਖ ਛੱਡੀ,
ਗੋਦਾਮਾਂ 'ਚ ਰੱਖ ਛੱਡੀ, ਉਹ ਮਾਫੀਆ ਨੇ ਲਿਆ ਕੇ ਉਹ ਵੀ ਪੰਜ ਹਜ਼ਾਰ 'ਚ ਵੇਚੀ ਹੈ।
ਹੂੰ
ਤੁਹਾਡੇ ਪ੍ਰੋਗਰਾਮ 'ਚ ਦੋ ਵਾਰੀ ਅਸੀਂ ਦਸੰਬਰ ਦੇ ਵਿੱਚ ਪ੍ਰੋਗਰਾਮ ਕੀਤਾ ਸੀ ਕਿ ਇੰਪੋਰਟਡ ਖਾਦ ਜਿਹੜੀ ਹੈ ਸਰਕਾਰੀ ਗੋਦਾਮਾਂ 'ਚ ਆ ਗਈ ਹੈ, ਬੰਦਰਗਾਹ ਤੋਂ ਵੀ ਆ ਗਈ ਹੈ, ਲੇਕਿਨ ਉਹ ਜ਼ਿਮੀਂਦਾਰ ਨੂੰ ਕਸਮੀਆ ਤੌਰ ਜੇ ਕਿਸੇ ਨੂੰ ਮਿਲੀ ਹੋਵੇ।
ਨਹੀਂ ਇਹਨਾਂ ਦਿੱਤੀ, ਸਹੀ ਫਰਮਾਉਂਦੇ।
ਠੀਕ ਹੈ, ਉਹਦੇ ਤੋਂ ਉਹ ਵੀ ਜ਼ੁਲਮ ਸਿਆ ਜ਼ਿਮੀਂਦਾਰ ਨੇ, ਤੇਲ ਮਹਿੰਗਾ ਕੀਤਾ, ਪਰਵਰਿਸ਼ ਕਰਕੇ ਉਹਨੂੰ ਕਣਕ ਨੂੰ ਪਾਲਿਆ। ਹੁਣ ਵੇਖੋ ਨਾ, ਜ਼ਿਮੀਂਦਾਰ ਤੇ ਇਹਨੂੰ ਇੱਕ ਦਿਨ ਕਟਾਈ ਕਰਕੇ ਪੈਲੀ 'ਚ ਨਹੀਂ ਰੱਖ ਸਕਦਾ।
ਹਾਂ,
ਉਹਦੇ ਕੋਲ ਤਰਪਾਲਾਂ ਕੋ ਨਹੀਂ ਆ, ਰੋਜ਼ ਮੌਸਮੀ ਹਾਲਾਤ ਖਰਾਬ ਨੇ, ਉਹ ਡੱਕ ਨਹੀਂ ਸਕਦਾ ਦੋ ਦਿਨ ਵੀ ਕਣਕ ਪੈਲੀ 'ਚ।
ਕੱਲ ਤੁਹਾਡੇ ਇਲਾਕੇ, ਇਸੇ ਸਾਡੇ ਇਲਾਕੇ 'ਚ ਤ੍ਰੈ ਵਾਰੀ ਮੀਂਹ, ਹਾਂ,
ਚੰਦਰਾ ਪਿਆ ਸਰ, ਬਾਰਿਸ਼ ਪਈ ਹੈ, ਚੰਦਰਾ ਪਿਆ, ਅੱਲਾਹ ਪਾਕ ਨੇ ਬਚਾ ਲਈ ਹੈ।
ਚੰਦਰਾ, ਹਾਂ।
ਲੇਕਿਨ ਇਹ ਹੁਕਮਰਾਨ ਕੀ ਕਰਦੇ ਨੇ? ਆਵਾਮ ਨੂੰ ਬੰਬ ਮਾਰਨ ਤੇ ਆਵਾਮ ਮਾਰ ਛੱਡਣ।
ਪਿਆਰੇ ਵੇਖਣ ਵਾਲਿਓ, ਲੰਬੜ ਸਾਹਿਬ ਦੀ ਇਹ ਗੱਲ ਬੜੀ ਜ਼ਬਰਦਸਤ ਹੈ। ਸਾਡੀ ਮਾਂ ਬੋਲੀ punjabi ਚ ਆਖਦੇ ਨੇ, ਜਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਹੁਣ ਸਾਡੇ ਜਿਹੜੇ ਵੁਜ਼ਰਾ ਨੇ, ਵਜ਼ੀਰ ਖੁਰਾਕ ਜਾਂ ਵਜ਼ੀਰ ਇਤਲਾਆਤ ਉਜ਼ਮਾ ਬੁਖਾਰੀ ਸਾਹਿਬਾ ਜਿਹੜੀਆਂ ਨਾਲ ਬਹਿ ਜਾਂਦੀਆਂ ਨੇ, ਜਾਂ ਵਜ਼ੀਰ ਜ਼ਰਾਤ ਜਿਹੜੇ ਨੇ, ਉਹਨਾਂ ਨੂੰ ਵਾਕਈ ਕੀ ਪਤਾ? ਨਾ ਉਹਨਾਂ ਦਾ ਕਦੀ ਵਾਹ ਪਿਆ ਹੈ ਤੇ ਨਾ ਉਹ ਕਦੀ ਪਿੰਡਾਂ ਦੇ ਰਾਹਾਂ ਤੇ ਟੁਰੇ ਨੇ, ਨਾ ਉਹਨਾਂ ਨੂੰ ਪਤਾ ਹੈ ਕਿ ਜ਼ਰਈ ਮੁਦਾਖਲ ਕੀ ਨੇ, ਇੱਕ ਕਾਸ਼ਤਕਾਰ ਦੇ ਅਖਰਾਜਾਤ ਕੀ ਨੇ, ਉਹਨੂੰ ਤੇਲ, ਈਂਧਨ, ਬਿਜਲੀ ਕੀ ਭਾਅ ਮਿਲਦੀ ਏ, ਪੈਸਟੀਸਾਈਡਸ ਦਾ ਤੇ ਖਾਦਾਂ ਦਾ ਕੀ ਰੇਟ ਏ, ਬੀਜ ਕਿਸ ਭਾਅ ਮਿਲਦਾ ਹੈ। ਉਹਨਾਂ ਨੂੰ ਕੀ ਪਤਾ ਕਿ ਕਿਸਾਨ ਦਾ ਇੱਕ ਕਿੱਲੇ ਦੇ ਉੱਤੇ ਕਿੰਨਾ ਖਰਚਾ ਆਇਆ। ਹੁਣ ਉਹਦੀ ਜਿਹੜੀ ਗੰਦਮ ਹੈ, ਗਵਰਨਮੈਂਟ ਤੇ ਖਰੀਦ ਨਹੀਂ ਰਹੀ ਆਪਣੇ ਉਹਨਾਂ ਰੇਟਾਂ ਤੇ ਜਿਹੜੇ ਖੁਦ ਗਵਰਨਮੈਂਟ ਨੇ ਹੀ ਮੁਕਰਰ ਕੀਤੇ ਨੇ। ਗਵਰਨਮੈਂਟ ਉਹ ਨਹੀਂ ਖਰੀਦ ਰਹੀ ਉਹਦੀ ਗੰਦਮ। ਉਨਤਾਲੀ ਸੌ ਆਪੇ ਹੀ ਰੇਟ ਮੁਕਰਰ ਕੀਤਾ ਤੇ ਆਪੇ ਹੀ ਹੁਣ ਖਰੀਦ ਨਹੀਂ ਰਹੀ। ਪਿਆਰਿਓ, ਆੜਤੀ ਇਸ ਮੌਕੇ ਦੇ ਉੱਤੇ ਆਟਾ ਮਾਫੀਆ ਵਾਲੇ ਜਿਹੜੇ ਨੇ ਮੌਜਾਂ ਕਰ ਰਹੇ ਨੇ, ਜ਼ਿਮੀਂਦਾਰ ਨੂੰ ਲੁੱਟ ਰਹੇ ਨੇ। ਇੱਕ ਤੇ ਅਠਾਈ ਸੌ, ਤਿੰਨ ਹਜ਼ਾਰ ਰੁਪਏ ਮਣ ਉਹਨੂੰ ਕਣਕ ਵੇਚਣੀ ਪੈ ਰਹੀ ਏ। ਦੂਜਾ ਇਹ ਕਿ ਕਣਕ ਲੈ ਕੇ ਮੰਡੀ ਜਾਣ ਤੱਕ ਦਾ ਟਰਾਂਸਪੋਰਟੇਸ਼ਨ ਦਾ ਟੋਟਲ ਖਰਚਾ ਵੀ ਜ਼ਿਮੀਂਦਾਰ ਨੂੰ ਪੈ ਰਿਹਾ, ਬਾਰਦਾਨਾ ਉਹਨੂੰ ਮੁਯੱਸਰ ਨਹੀਂ। ਜ਼ਿਮੀਂਦਾਰ ਇਸ ਵੇਲੇ ਇੰਨਾ ਕੁ ਪਰੇਸ਼ਾਨ ਹੈ ਜਿਹਦੇ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ, ਜਦ ਕਿ ਸਾਡੇ ਗੁਜਰਾਂਵਾਲਾ ਦੇ ਇੱਕ ਆਪੂ ਜ਼ਿਮੀਂਦਾਰ ਐਮਪੀਏ ਕੈਸਰ ਇਕਬਾਲ ਸੰਧੂ ਹੋਰਾਂ ਤਰੇ ਚਾਰ ਦਿਨ ਪਹਿਲੇ ਆਖਿਆ ਸੀ ਕਿ ਉਹਨਾਂ ਦਰਖਾਸਤ ਗੁਜ਼ਾਰੀ ਹੈ ਮੋਹਤਰਮਾ ਵਜ਼ੀਰ ਆਲਾ ਪੰਜਾਬ ਦੀ ਖਿਦਮਤ ਆਲੀਆ ਦੇ ਵਿੱਚ ਕਿ ਮੈਨੂੰ ਵਕਤ ਦਿਓ, ਮੈਂ ਆਪਣੇ ਇਲਾਕੇ ਦੇ ਵੋਟਰਸ, ਆਪਣੇ ਜ਼ਿਮੀਂਦਾਰਾਂ ਦੇ ਮਸਾਇਲ ਤੁਹਾਨੂੰ ਦੱਸਣਾ ਚਾਹਨਾ। ਅੱਜ ਵੀ ਸਾਨੂੰ ਪਤਾ ਲੱਗਾ ਕਿ ਉਹਨਾਂ ਨੂੰ ਅੱਜ ਤੱਕ ਟਾਈਮ ਤੱਕ ਨਹੀਂ ਮਿਲਿਆ। ਪੰਜਾਬ ਅਸੈਂਬਲੀ ਦੇ ਵਿੱਚ ਜਿਹੜੇ ਜ਼ਿਮੀਂਦਾਰ ਐਮਪੀਏਜ਼ ਨੇ, ਅਜੇ ਐਮਪੀਏਜ਼ ਦੀ ਤਾਦਾਦ ਨਿਸਫ ਤੋਂ ਜ਼ਿਆਦਾ ਅਸੈਂਬਲੀ ਮੈਂਬਰਾਨ ਐਸੇ ਮੌਜੂਦ ਨੇ ਪੰਜਾਬ ਅਸੈਂਬਲੀ 'ਚ ਜਿਹੜੇ ਪੰਜਾਹ, ਪਚਵੰਜਾ, ਸੱਠ ਫੀਸਦ ਨੇ ਜਿਹੜੇ ਦਿਹਾਤੀ ਇਲਾਕਾ ਜਾਤ ਤੋਂ ਤਾਲੁਕ ਰੱਖਦੇ ਨੇ, ਜਿਨ੍ਹਾਂ ਦਾ ਆਪਣਾ ਪੇਸ਼ਾ ਜ਼ਿਮੀਂਦਾਰਾ ਹੈ। ਉਹਨਾਂ ਦੀ ਗੱਲ ਵੀ ਮੁਹਤਰਮਾ ਵਜ਼ੀਰ ਆਲਾ ਨਹੀਂ ਪਈਆਂ ਸੁਣਦੀਆਂ, ਸਮਝਦੀਆਂ ਤੇ ਜ਼ਿਮੀਂਦਾਰ ਮਰਦਾ ਜਾ ਰਿਹਾ ਹੈ। ਵੋਟਰ ਪਿੰਡਾਂ ਥਾਵਾਂ ਦਾ ਨਵਾਜ਼ ਲੀਗ ਦਾ ਬਦਜ਼ਨ ਹੁੰਦਾ ਜਾ ਰਿਹਾ ਹੈ। ਹੋਰ ਕੀ ਕੀ ਇਸ ਵੇਲੇ ਜ਼ਿਮੀਂਦਾਰ ਦੇ ਮਸਾਇਲ ਨੇ, ਉਹਨੂੰ ਦਰਪੇਸ਼ ਨੇ ਜਿਹੜੇ, ਆਓ ਫੇਰ ਇੱਕ ਵਾਰੀ ਚੱਲੀਏ ਚੌਧਰੀ ਨਵਾਜ਼ ਗੁੱਜਰ ਹੋਰਾਂ ਵੱਲ। ਚੌਧਰੀ ਸਾਹਿਬ, ਹੋਰ ਦੱਸੋ, ਹੁਣ ਹਕੂਮਤ ਫਿਰ ਇਹਦਾ ਹੱਲ ਕੀ ਕਰੇ? ਪਰੇਸ਼ਾਨ ਤੇ ਇਸ ਵੇਲੇ ਜ਼ਿਮੀਂਦਾਰ ਬਹੁਤ ਹੈ, ਤੁਸੀਂ ਮੰਗ ਕੀ ਕਰਦੇ ਹੋ, ਮੁਤਾਲਬਾ ਕੀ ਹੈ ਹਕੂਮਤ ਕੋਲੋਂ ਤੁਹਾਡਾ?
ਮੁਤਾਲਬਾ ਸਰ, ਜਿਹੜਾ ਐਮਰਜੈਂਸੀ ਮੌਕਿਆਂ ਤੇ ਵੇ ਨਾ, ਦੂਸਰੇ ਤੇ ਪੂਰੇ ਹੋਏ ਨਹੀਂ ਹੁਣ ਤੱਕ।
ਜੀ। ਜੀ।
ਇਹ ਵੇ ਕਿ ਜ਼ਿਮੀਂਦਾਰ ਨੂੰ ਪਟਵਾਰੀ ਹਜ਼ਰਾਤ ਮੁਤਲਕਾ ਜਿੰਨੇ ਵੀ ਨੇ, ਅੱਗੇ ਜਿਹੜਾ ਸਿਸਟਮ ਚੱਲਦਾ, ਫੌਰੀ ਤੌਰ ਤੇ ਉਹਨਾਂ ਦੀ ਮਲਕੀਅਤ ਦਾ ਹਿਸਾਬ ਲਾ ਕੇ ਉਹਨਾਂ ਨੂੰ ਬਾਰਦਾਨਾ ਇਸ਼ੂ ਕੀਤਾ ਜਾਏ।
ਜੀ
ਤਾਂ ਕਿ ਉਹ ਗਵਰਨਮੈਂਟ ਨੂੰ ਕਣਕ ਦੇਣ, ਦੂਸਰੇ ਦਿਨ ਚੈੱਕ ਮਿਲ ਜਾਂਦਾ, ਉਹਨਾਂ ਨੂੰ ਪੈਸੇ ਮਿਲ ਜਾਣ।
ਹਾਂ।
ਉਨਤਾਲੀ ਸੌ ਰੁਪਏ ਜੋ ਉਹਨਾਂ ਦੀ ਖਰੀਦੀ ਜਾਏ, ਉਹ ਖੁਸ਼ਹਾਲ ਹੋ ਜੇ।
ਹਾਂ।
ਕਮ ਸੇ ਕਮ ਅੱਧੀ ਹੋਈ ਲੈ ਲੈਣ, ਸਾਰੀ ਨਹੀਂ ਲੈਣੀ ਤੇ ਅੱਧੀ ਹੋਈ ਲੈ ਲੈਣ।
ਹਾਂ।
ਤੇ ਸਰ ਹਾਲਾਂ ਤੱਕ ਸੂਰਤ ਹਾਲ ਕੋਈ ਨਹੀਂ, ਕਿਉਂਕਿ ਵੇਖੋ ਨਾ ਗਵਰਨਮੈਂਟ ਦੀਆਂ ਪਾਲਿਸੀਆਂ ਬਣਦਿਆਂ ਬਣਦਿਆਂ ਬੜਾ ਚਿਰ ਲੱਗਦਾ।
ਹਾਂ।
ਕਣਕ ਅਗਰ ਅੱਲਾਹ ਪਾਕ ਨੇ ਧੁੱਪਾਂ ਲਾਈਆਂ ਤੇ ਠੀਕ ਪੰਦਰਾਂ ਦਿਨਾਂ ਬਾਅਦ ਖਤਮ ਹੋ ਜਾਣੀ ਹੈ।
ਹਾਂ।
ਇਹਨਾਂ ਦੀਆਂ ਪਾਲਿਸੀਆਂ ਬਣਨੀਆਂ ਨੇ ਜੂਨ ਦੇ ਬਜਟ ਤੋਂ ਬਾਅਦ ਜਾ ਕੇ, ਜ਼ਿਮੀਂਦਾਰ ਖਤਮ ਹੋ ਜਾਣਾ ਵਿਚਾਰਾ ਨੂੰ।
ਹਾਂ। ਹਾਂ।
ਮੌਕੇ ਤੇ ਐਮਰਜੈਂਸੀ ਪਾਲਿਸੀ ਇਹ ਵੇ ਕਿ ਜ਼ਿਮੀਂਦਾਰ ਨੂੰ ਫਿਲ ਫੌਰ ਗਵਰਨਮੈਂਟ ਕੋ ਮਸ਼ੀਨਰੀ ਹੈ, ਡੀਸੀ ਸਾਹਿਬਾਨ, ਏਸੀ ਸਾਹਿਬਾਨ ਨੇ, ਤਹਿਸੀਲਦਾਰ, ਪਟਵਾਰੀ, ਬਕਾਇਦਾ ਸਾਰੀ ਮਸ਼ੀਨਰੀ ਹੈ ਨਾ। ਵੇਖੋ ਇਹ ਗਵਰਨਮੈਂਟ ਦੀ ਇੱਕ ਘੰਟੇ 'ਚ ਸਾਰਾ ਕੁਝ ਕਰ ਸਕਦੇ ਨੇ। ਤੇ ਜ਼ਿਮੀਂਦਾਰ ਨੂੰ ਬਾਰਦਾਨਾ ਦੇਣਾ, ਕਿਹੜੀ ਫੀਮ ਦੇਣੀ ਇਹਨਾਂ ਨੇ?
ਹਾਂ। ਹਾਂ।
ਸਰ ਬਾਰਦਾਨੇ 'ਚ ਕਣਕ ਹੀ ਦੇਣੀ ਹੈ ਨਾ ਜ਼ਿਮੀਂਦਾਰ ਨੇ, ਕੋਈ ਹੋਰ ਤੇ ਚੀਜ਼ ਨਹੀਂ ਦੇਣੀ।
ਹਾਂ।
ਤੇ ਕਣਕ ਵੀ ਮੁਲਕ ਦੀ ਦੇਣੀ ਹੈ, ਇੰਡੀਆ 'ਚੋਂ ਲਿਆ ਕੇ ਉਹ ਵੀ ਨਹੀਂ ਦੇਣੀ, ਇਹਨਾਂ ਦੇ ਇੰਡੀਆ 'ਚੋਂ ਲਿਆ ਕੇ ਦਿੱਤੀ ਹੈ।
ਹਾਂ ਹਾਂ।
ਸਰ ਇਹ ਅਗਰ ਸਬਸਿਡੀ ਕਿਸੇ ਚੀਜ਼ ਤੇ ਦਿੰਦੇ ਨੇ ਨਾ, ਦੋ ਹਜ਼ਾਰ ਨੌ 'ਚ ਇਹਨਾਂ ਦਿੱਤੀ ਹੈ, ਤੇਰਾਂ 'ਚ ਦਿੱਤੀ ਹੈ, ਉਹ ਸਬਸਿਡੀ ਜ਼ਿਮੀਂਦਾਰ ਸਾਰੇ ਮੁਲਕ ਨੂੰ ਦੇਣ ਨਾ ਤੇ ਕੁਝ ਨਾ ਕੋਈ ਬਣ ਜਾਵੇ।
ਪਿਆਰੇ ਵੇਖਣ ਵਾਲਿਓ, ਤੁਸਾਂ ਸਾਡੇ ਅੱਜ ਦੇ ਪ੍ਰਾਹੁਣੇ ਤੇ Small Farmers Association of Gujranwala Division ਦੇ ਸਦਰ ਚੌਧਰੀ ਮੁਹੰਮਦ ਨਵਾਜ਼ ਹੋਰਾਂ ਦੀਆਂ ਗੱਲਾਂ ਬਾਤਾਂ ਸੁਣੀਆਂ। ਤੁਸੀਂ ਅੱਖੀਂ ਵੇਖ ਰਹੇ ਹੋ ਮੇਰੇ ਪਿੱਛੇ ਕਿ ਕਣਕ ਮਾਸ਼ਾਅੱਲਾ ਸਾਡੇ ਦੇਸ਼ ਪੰਜਾਬ ਦੀ ਤੇ ਬਿਲਖਸੂਸ ਸਾਡੇ ਗੁਜਰਾਂਵਾਲਾ ਡਿਵੀਜ਼ਨ ਦੇ ਤਮਾਮ ਇਲਾਕਿਆਂ ਦੀ ਸੁਨਹਿਰੀ ਹੋ ਚੁੱਕੀ ਹੈ, ਪੱਕ ਚੁੱਕੀ ਹੈ। ਪਿਆਰਿਓ, ਜ਼ਿਮੀਦਾਰ ਇਸ ਵੇਲੇ ਸਖਤ ਡਰ ਰਿਹਾ ਹੈ ਕਿਉਂਕਿ ਮੌਸਮ ਦਾ ਕੋਈ ਇਤਬਾਰ ਨਹੀਂ, ਕਿਸੇ ਵੇਲੇ ਵੀ ਝੜੀ ਲੱਗ ਪੈਂਦੀ ਹੈ, ਚੰਦਰਾ ਪੈਣ ਲੱਗ ਪੈਂਦਾ ਹੈ। ਜਦੋਂ ਕਿ ਨਾ ਤੇ ਸਾਡੇ ਜ਼ਿਮੀਦਾਰ ਦੇ ਕੋਲ ਕਣਕ ਛੜਨ ਤੋਂ ਬਾਅਦ ਬੌਲ ਲੱਗਾ ਹੋਵੇ ਤੇ ਨਾ ਹੀ ਇੰਨੀਆਂ ਤਰਪਾਲਾਂ ਨੇ ਜਿਨ੍ਹਾਂ ਨਾਲ ਉਹ ਆਪਣੇ ਮਾਲ ਨੂੰ ਢੱਕ ਲਵੇ, ਤੇ ਪਿਆਰਿਓ ਨਾ ਹੀ ਦਿਨ ਰਾਤ ਜਾਗ ਕੇ ਤੇ ਆਪਣੇ ਮਾਲ ਦੀ, ਆਪਣੀ ਜਿਨਸ ਦੀ ਪੈਲੀਆਂ ਦੇ ਵਿੱਚ ਰਾਖੀ ਹੋ ਸਕਦੀ ਏ। ਇਸ ਵਾਸਤੇ ਛੇਆਂ ਮਹੀਨਿਆਂ ਦੀ ਮਿਹਨਤ ਦਾਅ ਤੇ ਲੱਗੀ ਹੋਈ ਹੈ ਜ਼ਿਮੀਦਾਰ ਦੀ, ਤੇ ਜ਼ਿਮੀਦਾਰ ਇਹ ਚਾਹੁੰਦਾ ਹੈ ਕਿ ਹਕੂਮਤ ਉਹਨੂੰ ਹੱਥ ਪਵਾਏ। ਹਕੂਮਤ ਦਾ ਵੀ ਫਰਜ਼ ਹੈ ਕਿ ਆਪਣੇ ਆਵਾਮ, ਜਿਹੜੇ ਕਿ ਸਾਡੇ ਜ਼ਿਮੀਦਾਰ ਆਵਾਮ ਨੇ, ਸਾਡੇ ਦੇਸ਼ ਦੀ ਸੱਤਰ ਫੀਸਦ ਤਕਰੀਬਨ ਆਬਾਦੀ ਜ਼ਰਾਤ ਦੇ ਪੇਸ਼ੇ ਦੇ ਨਾਲ ਵਾਬਸਤਾ ਹੈ ਤੇ ਦਿਹਾਤ ਦੇ ਵਿੱਚ ਆਬਾਦ ਹੈ, ਸਾਡੇ ਹੁਕਮਰਾਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਸਭ ਤੋਂ ਪਹਿਲੇ ਅਸ਼ਕ ਸ਼ੋਈ ਕਰਨ ਔਰ ਉਹਨਾਂ ਦੇ ਮਸਲੇ ਹੱਲ ਕਰਨ।
ਸਾਡੇ ਪਿਛਲੇ ਵਲੌਗ ਦੇ ਵਿੱਚ ਸਾਡੇ ਗੁਜਰਾਂਵਾਲਾ ਦੇ ਨਵਾਜ਼ ਲੀਗੀ ਐਮ ਪੀ ਏ ਚੌਧਰੀ ਕੈਸਰ ਇਕਬਾਲ ਸੰਧੂ ਹੋਰਾਂ ਬੜੀ ਖੂਬਸੂਰਤ ਤਜਵੀਜ਼ ਆਪਣੀ ਵਜ਼ੀਰ ਆਲਾ ਪੰਜਾਬ ਨੂੰ ਦਿੱਤੀ ਸੀ ਕਿ ਜਿਹੜਾ ਦੋ ਸੌ ਅਰਬ ਰੁਪਏ ਦਾ ਕਿਸਾਨ ਪੈਕੇਜ ਮੋਹਤਰਮਾ ਵਜ਼ੀਰ ਆਲਾ ਅਨਾਉਂਸ ਕਰਨ ਲਈ ਜਾ ਰਹੀਆਂ ਨੇ, ਉਹ ਪੈਕੇਜ ਰਹਿਣ ਦਿਓ ਤੇ ਜ਼ਿਮੀਂਦਾਰ ਕੋਲੋਂ ਉਹਦੀ ਕਣਕ ਦਾ ਇੱਕ ਇੱਕ ਦਾਣਾ ਖਰੀਦੋ ਤਾਂ ਕਿ ਪਾਕਿਸਤਾਨ ਦੇ ਸ਼ਹਿਰੀ ਤੇ ਤੁਹਾਡੇ ਵੋਟਰ ਬਚ ਜਾਣ, ਉਹ ਫਾਕਿਆਂ ਦੀ ਮੌਤ ਮਰਨ ਤੋਂ ਬਚ ਜਾਣ। ਤੇ ਸਾਡੀ ਵੀ ਇਹੀ ਬੇਨਤੀ ਹੈ ਆਪਣੀ ਵਜ਼ੀਰ ਆਲਾ ਦੇ ਹਜ਼ੂਰ ਤੇ ਆਪਣੇ ਤਮਾਮ ਪਾਕਿਸਤਾਨ ਦੇ ਮੁਕਤਦਰ ਅਹਬਾਬ ਜਿਹੜੇ ਨੇ ਉਹਨਾਂ ਦੀ ਖਿਦਮਤ ਦੇ ਵਿੱਚ ਕਿ ਜ਼ਿਮੀਂਦਾਰ ਇਸ ਵੇਲੇ ਸਖਤ ਪਰੇਸ਼ਾਨ ਹੈ, ਉਹਦੀ ਪਰੇਸ਼ਾਨੀ ਦਾ ਹੱਲ ਤਰਜੀਹੀ ਬੁਨਿਆਦਾਂ ਤੇ ਕਰੋ। ਉਹ ਇਸ ਤਰ੍ਹਾਂ ਕਿ ਉਹਦੀ ਕਣਕ ਸਰਕਾਰੀ ਕੀਮਤ ਦੇ ਉੱਤੇ ਹੀ ਸਹੀ ਫੌਰੀ ਖਰੀਦ ਲਵੋ। ਪਿਆਰਿਓ, ਇਹਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।